ਲੈ ਵੀ ਦਰਸ਼ਕੋ, ਅੱਜ ਪਹੁੰਚੇ ਹਾਂ ਸੋਹੀ ਮੋਡੀਫਾਇਰਜ਼ ਧੂਰੀ ਗਗਨ ਬਾਈ ਕੋਲੇ। ਕਿਉਂ ਨਿਕਲਿਆ ਬਾਹਰ, ਪਾਉਂਦਾ ਜਹਾਜ਼ ਵਾਂਗੂ ਭੁਲੇਖਾ। ਪਾਵਰ ਟਰੈਕ ਕੀਤਾ ਬਾਈ ਨੇ ਤਿਆਰ। ਆ ਆ ਗਿਆ ਪਹਿਲਾਂ ਵਾਲਾ ਫੋਰਡ ਪਿੱਛੇ। ਆਜੋ ਮਿਲਦੇ ਹਾਂ, ਤੁਹਾਨੂੰ ਦੱਸਦੇ ਹਾਂ, ਟਰੈਕਟਰ ਦੀ ਜਾਣਕਾਰੀ ਦਿੰਦੇ ਹਾਂ। ਤੇ ਆਹ ਜਿਹੜੇ ਫਰੇਮ 'ਚ ਦੋ ਬਾਈ ਆਉਂਦੇ ਨੇ ਨਾ, ਇਹ ਬਾਈ ਹੁਣੀ ਯੂਪੀ ਤੋਂ ਆਏ ਨੇ ਟਰੈਕਟਰ ਤਿਆਰ ਕਰਾਉਣ। ਪਹਿਲਾਂ ਤਾਂ ਇਹਨਾਂ ਨੂੰ ਦੇ ਦਿਓ ਵਧਾਈਆਂ ਤੇ ਕਰ ਦਿਓ ਆਪਣੀ ਵੀਡੀਓ ਸ਼ੇਅਰ। ਅੱਗੇ ਕਰਦੇ ਹਾਂ ਗੱਲਾਂ ਬਾਤਾਂ। ਆਜੋ ਦੇਖੋ ਗੌਰ ਨਾਲ ਟਰੈਕਟਰ, ਐਨ ਰੂਹ ਖੁਸ਼ ਹੁੰਦੀ ਆ ਬਾਈ। ਬਾਈ ਹੁਣੀ ਪੂਰੇ ਖੁਸ਼ ਹੋ ਕੇ ਡਿਲੀਵਰੀ ਲੈ ਕੇ ਗਏ ਨੇ। ਦੇਖੋ ਮਤਲਬ ਟਾਇਰ ਟੂਰ ਪੂਰੇ ਐਨ ਵੱਡੇ ਲਾ ਤੇ ਪੂਰਾ ਐਨ ਜੱਚ ਰਿਹਾ ਟਰੈਕਟਰ। ਗਗਨ ਬਾਈ ਨੂੰ ਵੀ ਦੇ ਦਿਓ ਵਧਾਈਆਂ। ਆਜੋ ਅੱਗੇ ਵੀਡੀਓ 'ਚ ਕਰਦੇ ਹਾਂ ਗੱਲਾਂ ਬਾਤਾਂ, ਜੁੜੇ ਰਹੋ ਬਾਈ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gill Pb59 ਤੇ। ਅੱਜ ਬਾਈ ਪਹਿਲਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ ਨੀਲਾ ਫੋਰਡ, ਅੱਜ ਫੇਰ ਤੁਹਾਨੂੰ ਦਿਖਾ ਰਿਹਾ ਨੀਲਾ ਪਾਵਰ ਟਰੈਕ। ਤੇ ਆਜੋ ਸਵਾਗਤ ਕਰਦੇ ਹਾਂ। ਕੀ ਹਾਲ ਆ ਬਾਈ ਗਗਨ?
ਠੀਕ ਠਾਕ ਬਾਈ।
ਠੀਕ ਠਾਕ ਜੀ?
ਹਾਂਜੀ।
ਹਾਂਜੀ। ਹੋਰ ਬਾਈ, ਇਹ ਪਹਿਲਾਂ ਤਾਂ ਦੱਸੋ ਬਾਈ, ਇਹ ਪਾਵਰ ਟਰੈਕ ਕੀਤਾ ਤਿਆਰ ਫਿਰ?
ਹਾਂਜੀ, ਇਹ ਪਾਵਰ ਟਰੈਕ ਹੈ ਜੀ। ਇਹ 2010 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਬਾਈ।
ਤੇ ਆਪਣੇ ਕੋਲ ਆਇਆ ਯੂਪੀ ਤੋਂ।
ਠੀਕ ਹੈ ਜੀ।
ਇਹਦਾ ਆਪਾਂ ਬੇਸਿਕਲੀ ਪੇਂਟ ਜੌਬ ਹੀ ਕੀਤਾ ਜੀ। ਇਹਦਾ ਮਕੈਨੀਕਲਸ ਹੋਰ ਸਾਈਡ ਤੋਂ ਹੋਏ ਨੇ, ਹੋਏ ਧੂਰੀ ਤੋਂ ਹੀ ਨੇ।
ਠੀਕ ਹੈ ਬਾਈ।
ਤੇ ਆਪਾਂ ਮੇਨ ਤੇ ਇਹਦੇ ਫੈਂਡਰਸ ਲਾਏ ਨੇ ਜੀ।
ਹਾਂਜੀ।
ਕੈਨੋਪੀ।
ਹਾਂਜੀ।
ਤੇ ਟਾਇਰਸ ਪਾਏ ਨੇ ਇਹਦੇ ਤੇ ਪੇਂਟ ਕੀਤਾ ਜੀ।
ਠੀਕ ਹੈ ਬਾਈ।
ਬਾਕੀ ਜੋ ਛੋਟੇ ਮੋਟੇ ਇਹਦੀਆਂ ਫੈਬਰੀਕੇਸ਼ਨ ਸੀਗੀਆਂ, ਜਿਵੇਂ ਇਹਨਾਂ ਦੇ ਪੈਰਦਾਨ ਆ ਜਾਂਦੇ ਨੇ ਜਾਂ ਹੋਰ, ਇਹ ਆਪਾਂ ਸਾਰੇ ਰਿਪੇਅਰ ਕਰਕੇ ਲਾਏ ਨੇ।
ਬਾਈ ਨੇੜੇ ਆ ਕੇ ਦਿਖਾ ਮਾੜਾ ਜਿਹਾ। ਪਹਿਲਾਂ ਟਾਇਰਾਂ ਤੋਂ ਕਰੀਏ ਫਿਰ ਬਾਈ ਸ਼ੁਰੂ।
ਹਾਂਜੀ।
ਟਾਇਰ ਇਹਨੂੰ ਲਾ ਦੇ ਕਿੰਨੇ ਨੰਬਰ?
ਟਾਇਰ ਇਹਨੂੰ 1016 ਲਾਏ ਨੇ ਜੀ।
1016 BKT।
BKT। ਹਾਂਜੀ, ਇਹ ਨਾ ਟਰੈਕਟਰ ਥੋੜਾ ਜਿਹਾ ਪਹਿਲਾਂ ਹੀ ਅੱਗੋਂ ਨੀਵਾਂ ਰਹਿੰਦਾ ਹੁੰਦਾ ਸੀਗਾ ਜੀ।
ਹਾਂਜੀ।
ਇਹਦੇ ਨਾਲ ਹੁਣ ਇਹ ਜਮਾ ਲੈਵਲ ਚ ਆ ਗਿਆ।
ਠੀਕ ਹੈ ਬਾਈ।
ਹਾਂਜੀ।
ਉਹ ਇੱਕ ਗੱਲ ਆ ਬਾਈ, ਟਾਇਰ ਝਾਕਦੇ ਬਹੁਤ ਨੇ।
ਹਾਂਜੀ, ਟਾਇਰ ਬੜਾ ਸੋਹਣਾ ਮਾਡਲ ਹੈ ਜੀ ਇਹ। ਬਹੁਤ ਘੱਟ ਪਾਇਆ ਲੋਕਾਂ ਨੇ, ਪਰ ਇਹ ਹੈ ਬੜਾ ਸੋਹਣਾ।
ਇਹ ਬਾਈ ਟਰੈਕਟਰ ਜਾਣੀ ਪਹਿਲਾ ਪਾਵਰ ਟਰੈਕ ਕੰਪਨੀ ਦਾ ਹਨਾ, ਆਲ ਇੰਡੀਆ ਦੇ ਵਿੱਚ ਜਿਹੜਾ ਆਪਾਂ ਤਿਆਰ ਕੀਤਾ ਰੀਸਟੋਰ?
ਦੇਖੋ, ਥੋੜਾ ਬਹੁਤਾ ਤਾਂ ਲੋਕਾਂ ਨੇ ਕੀਤੇ ਨੇ ਜੀ।
ਹਾਂਜੀ।
ਪਰ ਮੈਨੂੰ ਕਿਤੇ ਦਿਖਿਆ ਨਹੀਂ ਵੀ ਪੂਰਾ ਪ੍ਰੋਪਰ ਰੀਸਟੋਰ ਹੋਇਆ ਹੋਵੇ ਕੋਈ ਪਾਵਰ ਟਰੈਕ।
ਠੀਕ ਹੈ ਬਾਈ।
ਤੇ ਮੈਨੂੰ ਲੱਗਦਾ ਪਹਿਲਾਂ ਹੀ ਹੈ। ਬਾਕੀ ਜੇ ਕਿਸੇ ਨੇ ਦੇਖਿਆ ਹੋਵੇ ਤਾਂ ਸਾਨੂੰ ਜ਼ਰੂਰ ਦੱਸੇ ਹਨਾ ਕਮੈਂਟ ਕਰਕੇ।
ਤੇ ਇਹ 4455 ਬਾਈ, ਇਹ 60 ਪਾਵਰ ਦਾ ਟਰੈਕਟਰ ਹੈ?
ਇਹ 60 HP ਦਾ ਟਰੈਕਟਰ ਹੈ ਜੀ।
ਠੀਕ ਹੈ। ਯੂਪੀ ਤੋਂ ਸਪੈਸ਼ਲ ਆਇਆ ਇਹ?
ਇਹ ਯੂਪੀ ਤੋਂ ਆਇਆ, ਹਾਂਜੀ।
ਠੀਕ ਹੈ। ਇਹ ਫਿਰ ਟਾਇਰ ਟੂਰ ਬਾਈ ਉਹਨਾਂ ਦੀ?
ਹਾਂ, ਸਾਰਾ ਕੁਝ ਉਹਨਾਂ ਦੀ ਪਸੰਦ ਦਾ ਹੋਇਆ ਜੀ, ਕੋਈ ਆਪਾਂ ਆਪਣੇ ਵੱਲੋਂ ਕੁਝ ਨਹੀਂ ਕੀਤਾ। ਇਹ ਜੋ ਵੀ ਹੋਇਆ ਉਹਨਾਂ ਦੀ ਪਸੰਦ ਨਾਲ ਹੋਇਆ ਜੀ ਸਾਰਾ।
ਠੀਕ ਹੈ ਬਾਈ। ਆਹ ਬੰਪਰ ਕਿੰਨੇ ਇੰਚੀ ਲਾਤਾ ਬਾਈ ਫਿਰ ਇਹਨੂੰ?
ਇਹ ਇੰਚੀ ਦਾ ਤਾਂ ਪਤਾ ਨਹੀਂ ਜੀ, ਇਹੀ ਲੈ ਕੇ ਆਏ ਨੇ, 75-80 ਕਿਲੋ ਦਾ ਹੋਣਾ ਜੀ ਇਹ।
ਠੀਕ ਹੈ ਬਾਈ।
ਹਾਂਜੀ।
ਪ੍ਰੈਸ਼ਰ ਵਗੈਰਾ ਇਹ ਪਹਿਲਾਂ ਹੀ ਸੀਗਾ ਤੁਸੀਂ ਆਪ ਕਰਿਆ?
ਇਹ ਪਹਿਲਾਂ ਹੀ ਸੀਗਾ ਜੀ, ਬਸ ਇਹਦੀ ਰਿਪੇਅਰ ਹੋਈ ਹੈ।
ਅੱਛਾ, ਠੀਕ ਹੈ ਬਾਈ।
ਇਹ ਪੇਂਟ ਬਾਈ ਫਿਰ ਕਿਹੜਾ ਯੂਜ਼ ਕੀਤਾ ਆਪਾਂ ਨੇ, 2K ਦਾ?
ਹਾਂਜੀ, ਇਹ 2K ਹੈ, ਕ੍ਰੋਮੈਕਸ ਕੰਪਨੀ ਦਾ ਜੀ, ਤੇ ਮੈਟੈਲਿਕ ਸ਼ੇਡ ਹੈ ਜੀ ਇਹ।
ਹਾਂਜੀ।
ਇਹਦੇ ਵਿੱਚ ਛੋਟੇ ਛੋਟੇ ਕ੍ਰਿਸਟਲਸ ਹੁੰਦੇ ਨੇ, ਉਹ ਲਾਈਟ 'ਚ ਜ਼ਿਆਦਾ ਵਧੀਆ ਦਿਖਦੇ ਨੇ।
ਠੀਕ ਹੈ ਬਾਈ।
ਤੇ ਸਾਡੀ ਹਾਂਜੀ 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 ਇਹੀ
ਆ ਚਮਕਦੇ ਆ ਸਿਤਾਰੇ ਜੇ ਕੁਛ। ਅੱਜ ਬਾਈ ਦਰਸ਼ਕਾਂ ਨੂੰ ਦੱਸ ਦਈਏ, ਥੋੜਾ ਜਿਹਾ ਮੌਸਮ ਬੱਦਲਵਾਈ ਵਾਲਾ ਗਾ, ਸ਼ਾਮ ਵੀ ਹੋ ਗਈ ਸਾਨੂੰ।
ਹਾਂਜੀ, ਇਸੇ ਕਰਕੇ ਨੇ ਇਹ ਧੁੱਪ 'ਚ ਬਹੁਤ ਸੋਹਣੇ ਦਿਖਦੇ ਨੇ ਜੀ। ਬਾਕੀ ਸਾਡੇ ਪੇਂਟ ਫਿਨਿਸ਼ 'ਚ ਸਭ ਤੋਂ ਪਹਿਲੀ ਗੱਲ ਜੀ, ਇੱਕ ਤਾਂ ਇਹਦੇ ਵਿੱਚ ਡਲਕਾਂ ਨਹੀਂ ਹੋਣਗੀਆਂ ਜੀ, ਅਨਈਵਨ ਸਰਫੇਸ ਨਹੀਂ ਹੋਊਗਾ, ਸਾਰਾ ਈਵਨ ਹੋਊਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂਜੀ
ਬਾਕੀ ਪੇਂਟ ਫਿਨਿਸ਼ ਤੁਹਾਨੂੰ ਪਤਾ ਹੀ ਹੈ ਕਿੰਨੀ ਸੋਹਣੀ ਹੈ।
ਹਾਂਜੀ। ਠੀਕ ਹੈ ਬਾਈ। ਤੇ
ਦੇਖੋ ਜੀ,
ਇਹ ਸਟicker ਵਗੈਰਾ ਸਾਰੇ ਨਾਲ ਦੀ ਲਾਏ ਨੇ ਬਾਈ?
ਸਟਿੱਕਰ ਆਪਣੇ ਇੱਥੇ ਅਵੇਲੇਬਲ ਨਹੀਂ ਸੀਗੇ ਜੀ ਇਹ।
ਅੱਛਾ ਜੀ।
ਇਹ ਫਿਰ ਬਣਵਾ ਕੇ ਲਾਏ ਨੇ ਜੀ ਆਪਾਂ।
ਠੀਕ ਹੈ ਬਾਈ।
ਹਾਂਜੀ,
ਤੇ ਹੁਣ ਇੱਥੋਂ ਕਰੀਏ ਫਿਰ, ਇੱਥੋਂ ਕੀ ਬਦਲਾਵ ਕਰਿਆ? ਸੈਲਫ ਆ ਗਈ ਬਾਈ ਇਹਦੀ?
ਇਹਦੀ ਸੈਲਫ ਹੈ ਜੀ, ਇਹ ਅਸੀਂ ਤਾਂ ਵਿੱਚ ਪੇਂਟ ਕੀਤੀ ਕਿਉਂਕਿ ਇਹ ਪੁਰਾਣੀ ਹੈ ਜੀ, ਇਹਨੂੰ ਰਿਪੇਅਰ ਕਰਵਾਇਆ ਤੇ ਅਲਟਰਨੇਟਰ ਵੀ ਇਹਦਾ ਪੁਰਾਣਾ ਹੈ ਜੀ।
ਠੀਕ ਹੈ ਬਾਈ। ਅੱਛਾ ਜੀ। ਠੀਕ ਹੈ ਬਾਈ।
ਇਹ ਸਾਰਾ ਕੁਝ ਰਿਪੇਅਰ ਹੋ ਕੇ ਲੱਗਿਆ। ਜੇ ਇਹਨੂੰ ਨਾ ਪੇਂਟ ਕਰਦੇ ਤਾਂ ਉਹ ਪ੍ਰੋਪਰ ਪੇਂਟ ਇਹਨਾਂ ਦਾ ਰਿਮੂਵ ਨਹੀਂ ਹੁੰਦਾ ਜੀ, ਵੀ ਆਪਾਂ ਇਹਨਾਂ ਨੂੰ ਨਵੇਂ ਦੀ ਤਰ੍ਹਾਂ ਦਿਖਾ ਦਈਏ। ਤੇ ਆਪਣਾ ਜੋ ਇਹਦਾ ਲਿਫਟ ਪੰਪ ਹੈ ਉਹ ਨਵਾਂ ਲੱਗਿਆ ਜੀ।
ਠੀਕ ਹੈ ਬਾਈ।
ਇਹ ਸਟੀਅਰਿੰਗ ਪਲੱਸ ਲਿਫਟ ਪੰਪ ਇਹ ਦੋਨੋਂ ਇੱਕ 'ਚ ਹੀ ਹੁੰਦੇ ਨੇ ਜੀ।
ਇਹ ਨਵਾਂ ਲੱਗਿਆ।
ਹਾਂਜੀ, ਇਹ ਨਵਾਂ ਲੱਗਿਆ।
ਠੀਕ ਹੈ ਬਾਈ। ਲਾਈਟਾਂ, ਹੈੱਡ ਲਾਈਟਾਂ ਫਾਰਮ ਟਰੈਕ ਵਾਲੀਆਂ ਲੱਗ ਗਈਆਂ।
ਹਾਂਜੀ, ਇਹ ਨਵੇਂ ਮਾਡਲ 'ਚ ਜਿਹੜੀਆਂ ਆਉਂਦੀਆਂ ਨੇ ਹੁਣ ਉਹੀ ਲਾਈਆਂ ਨੇ ਜੀ, ਓਰੀਜਨਲ ਈ ਟੌਪ ਦੀਆਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ,
ਤੇ ਅੱਗੇ ਏਅਰ ਕਲੀਨਰ, ਇਹ ਵੀ ਛੋਟਾ?
ਇਹ ਛੋਟਾ ਹਾਲੈਂਡ ਵਾਲਾ ਜੀ, ਜੋ ਹਾਲੈਂਡ 'ਚ ਆਇਆ ਹੁਣ ਇਹਨੂੰ ਪਸੰਦ ਕਰਦੇ ਨੇ ਜੀ ਲੋਕ।
ਅੱਛਾ ਬਾਈ। ਇਹ ਕਸਟਮਰ ਡਿਮਾਂਡ ਤੇ ਬਾਈ?
ਕਸਟਮਰ ਡਿਮਾਂਡ ਤੇ ਜੀ, ਸਾਰਾ ਕੁਝ ਕਸਟਮਰ ਡਿਮਾਂਡ ਤੇ।
ਠੀਕ ਹੈ ਜੀ। ਆਹ ਬਾਈ ਬਹੁਤ ਸੋਹਣਾ ਕੀਤਾ ਨਿਕਲ ਵਗੈਰਾ।
ਹਾਂਜੀ, ਇਹ ਅਸੀਂ ਜ਼ਰੂਰ ਕਰਦੇ ਹਾਂ ਜੀ ਇਹਨੂੰ।
ਖੋਲ ਕੇ ਦਿਖਾਈਏ ਬਾਈ ਇੱਕ ਬਾਈ।
ਹਾਂਜੀ ਹਾਂਜੀ, ਬਿਲਕੁਲ
ਆ ਤਾਂ ਬਾਈ ਜਮਾਂ ਐਨ ਕੰਪਨੀ ਵਾਂਗੂ ਜਚਾਇਆ ਖੜਾ ਕੰਮ।
ਬਿਲਕੁਲ ਜੀ। ਇਹ ਅਸੀਂ ਜ਼ਿੰਕ ਕਰਵਾ ਕੇ ਲਾਉਂਦੇ ਹਾਂ ਜੀ, ਸਾਰੀਆਂ ਪਾਈਪਾਂ ਸਭ ਕੁਝ ਇਹ ਪੁਰਾਣਾ ਹੈ ਜੀ।
ਠੀਕ ਹੈ ਬਾਈ।
ਈਵਨ ਆ ਕਬਜ਼ੇ ਵਗੈਰਾ ਇਹ ਸਾਰਾ ਕੁਝ ਪੁਰਾਣਾ ਹੈ ਜੀ।
ਸਾਰਾ ਕੁਝ ਪੁਰਾਣਾ।
ਹਾਂਜੀ,
ਦੇਖ ਲਓ ਦਰਸ਼ਕੋ ਬਈ, ਜਮਾਂ ਕੰਪਨੀ ਵੱਲੋਂ ਜਿਵੇਂ ਓਰੀਜਨਲ ਟਰੈਕਟਰ ਨਿਕਲਿਆ ਹੁੰਦਾ ਨਾ ਏਜੰਸੀ ਚੋਂ, ਕੱਲਾ ਕੱਲਾ ਪੀਸ ਐਨ ਬਾਈ ਹੋਣੀ ਪੂਰੀ ਬਰੀਕੀ ਚ ਚੰਗੀ ਤਰ੍ਹਾਂ।
ਇਹ ਕੰਪਨੀ ਚੋਂ ਨਹੀਂ ਆਉਂਦਾ ਜੀ, ਕੰਪਨੀ 'ਚ ਇਹ ਸਾਰਾ ਵਿੱਚ ਹੀ ਪੇਂਟ ਕੀਤਾ ਆਉਂਦਾ, ਇਹ ਆਪਾਂ ਸਪੈਸ਼ਲ ਕਰਦੇ ਹਾਂ।
ਅੱਛਾ, ਇਹ ਸਪੈਸ਼ਲ ਜਾਣੀ ਨਿਕਲ ਕੀਤਾ ਫਿਰ।
ਹਾਂਜੀ ਹਾਂਜੀ, ਇਹ ਕੰਪਨੀ ਚੋਂ ਨਹੀਂ ਆਉਂਦਾ, ਇਹ ਮੋਡੀਫਿਕੇਸ਼ਨ 'ਚ ਆ ਗਿਆ ਜੀ।
ਅੱਛਾ, ਇਹ ਮੋਡੀਫਿਕੇਸ਼ਨ ਚ ਆ ਗਿਆ ਆਪਣੀ ਚ ਬਾਈ, ਇਹ ਆਪਣੀ ਕਲਾਕਾਰੀ ਆ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ। ਇੱਕ ਬਾਈ ਸਟੀਅਰਿੰਗ ਫਿਰ ਲਾਤਾ ਛੋਟਾ ਹੈ ਜੀ।
ਹਾਂਜੀ, ਇਹ ਵੀ ਕਸਟਮਰ ਡਿਮਾਂਡ ਤੇ ਲਾਇਆ ਜੀ, ਇਹ ਸਪੈਸ਼ਲ ਇਹਨਾਂ ਨੇ ਮੰਗਾਇਆ ਸੀਗਾ।
ਠੀਕ ਹੈ ਬਾਈ। ਇਹ ਬਾਈ ਕਾਹਦਾ, ਜੀਪ ਵਾਲੀ ਆ ਇਹ?
ਇਹ ਮੋਡੀਫਿਕੇਸ਼ਨ 'ਚ ਹੀ ਲੱਗਦੇ ਨੇ ਜੀ, ਇਹ ਮੋਮੋ ਦਾ ਸਟੀਅਰਿੰਗ ਕਹਿੰਦੇ ਨੇ ਇਹਨੂੰ।
ਚਲਾਈ ਚਲੂਈ ਨੂੰ ਠੀਕ ਆ ਇਹ?
ਚਲਾਈ ਨੂੰ ਠੀਕ ਹੈ ਜੀ, ਪਾਵਰ ਸਟੀਅਰਿੰਗ ਕਰਕੇ ਚੱਲੀ ਜਾਂਦਾ, ਮਕੈਨੀਕਲ ਨਹੀਂ ਇਹਦੇ ਨਾਲ ਚੱਲਦੇ, ਹਾਰਡ ਹੋ ਜਾਂਦਾ ਸਟੀਅਰਿੰਗ।
ਠੀਕ ਹੈ ਬਾਈ। ਆਹਾ ਗੇਅਰਾਂ ਵਾਲੇ ਮੁੱਠੇ ਨੋਬ।
ਇਹ ਬਣਾਇਆ ਜੀ, ਇਹ ਆਉਂਦਾ ਨਹੀਂ ਹੈਗਾ, ਪਾਵਰ ਟਰੈਕ ਦਾ ਸਾਨੂੰ ਮਿਲਿਆ ਨਹੀਂ, ਤੇ ਇਹ ਸਾਰਾ ਫਿਰ ਇਹਨੂੰ ਨਾ ਜੀ ਪੂਰਾ ਕਸਟਮਾਈਜ਼ ਕੀਤਾ ਹੈ ਇਹਦੇ ਅਕੋਰਡਿੰਗ ਜੋ ਵੀ ਸੀਗਾ।
ਅੱਛਾ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਸੀਟ ਨਵੀਂ ਜੀ, ਜੋ 60-55 ਨੂੰ ਜਾਂ ਹੋਰ ਨਵੀਂ ਆਉਂਦੀ ਹੈ ਟਰੈਕਟਰਾਂ ਨੂੰ, ਉਹ ਸੀਟ ਹੈ ਜੀ, ਓਰੀਜਨਲ ਹੈ, ਕੰਪਨੀ ਦੀ ਸੀਟ ਹੈ।
ਸੀਟ ਸੂਟ ਫਿਰ ਸਾਰੀ? ਇਹ ਪਿੱਛੇ ਫਿਰ ਬਾਈ ਜਿਹੜੇ ਟਾਇਰ ਲੱਗੇ ਨੇ ਇਹ 16 9 28 ਦੇ ਕੰਪਨੀ ਵੱਲੋਂ ਆਉਂਦੇ ਨੇ ਇਹਦੇ?
ਹਾਂਜੀ, ਇਹਨੂੰ 16 9 28 ਦੇ ਟਾਇਰ ਆਏ ਨੇ ਜੀ।
ਅੱਛਾ, ਮੂਹਰੇ ਚੇਂਜ ਕਰਤੇ ਜਾਣੀ ਪਿੱਛੇ ਫਿਰ ਆਪਾਂ ਉਹੀ ਰਹਿ ਗਏ।
ਹਾਂਜੀ, ਇਹਦੇ 'ਚ ਕੋਈ ਹਾਂਜੀ ਹਾਂਜੀ,
ਠੀਕ ਹੈ ਬਾਈ। ਇਹਦੇ ਸਾਰੇ ਰਿਮ ਰੁਮ ਫਿਰ ਇਹ ਨਵੇਂ ਚ?
ਇਹ ਰਿਮ ਵੀ ਨਵੇਂ ਨੇ ਜੀ, ਇਹਦੇ ਵੀ ਨਵੇਂ। ਇਹ ਟਰੈਕਟਰ ਨਾ ਜੀ ਅਸਲ 'ਚ ਬਹੁਤ ਮਾੜੀ ਕੰਡੀਸ਼ਨ 'ਚ ਸੀਗਾ ਅਸਲ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਕਿਉਂਕਿ ਇਹਨਾਂ ਦੇ ਜਿਹੜੇ ਪਾਣੀ ਹੈ ਉੱਥੇ, ਉਹ ਬੜਾ ਖਰਾਬ ਕਰਦਾ ਜੀ ਹਰ ਚੀਜ਼ ਨੂੰ।
ਅੱਛਾ।
ਇਹਦੀ ਸਾਰਾ ਇਹਦੀ ਸ਼ੋਅ ਚੇਂਜ ਹੋਈ ਹੈ ਜੀ।
ਅੱਛਾ ਜੀ।
ਗਲੀ ਹੋਈ ਸੀਗੀ। ਇਹਦੇ ਫੈਂਡਰਸ ਚੇਂਜ ਹੋਏ ਨੇ, ਇਹਦੇ ਸਾਰੇ ਰਿਮ ਚੇਂਜ ਹੋਏ ਨੇ ਜੀ। ਬਾਕੀ ਟਿਨ ਵਰਕ ਤਾਂ ਇਹਦਾ ਸਾਰਾ ਹੀ ਸਾਨੂੰ ਚੇਂਜ ਕਰਕੇ ਲਾਉਣਾ ਪਿਆ, ਕਿਉਂਕਿ ਉਹ ਸਾਰੇ ਉਹਦੇ ਵਿੱਚ ਗਲੀਆਂ ਨਿਕਲੀਆਂ ਪਈਆਂ ਸੀਗੀਆਂ।
ਜਾਣੀ ਤਕਰੀਬਨ ਸਾਰੇ ਹੀ ਰੀਸਟੋਰ ਹੋ ਗਿਆ ਬਾਈ ਫਿਰ ਤਾਂ, A to Z।
ਸਾਰੇ ਹੀ, ਹਾਂਜੀ। ਹਾਂਜੀ।
ਮਗਰਾਟ ਮਰੂਟ ਸਾਰੇ ਨੇ ਬਦਲੇ ਗਏ।
ਬਿਲਕੁਲ ਜੀ।
ਇਹ ਹੁੱਕ ਫਿਰ ਬਾਈ?
ਹੁੱਕ ਨਾਲ ਦੀ ਸੀਗੀ ਜੀ ਇਹਨਾਂ ਦੀ।
ਅੱਛਾ, ਨਾਲ ਦੀ।
ਹਾਂਜੀ, ਆਪਾਂ ਬਸ ਪੇਂਟ ਕੀਤੀ।
ਇੱਕ ਆਹ ਲਾਤੀ ਫਿਰ ਪੇਟੀ ਪੂਟੀਆਂ, ਛਤਰੀ ਦੂਜੀ।
ਹਾਂਜੀ, ਇਹ ਇਹਨਾਂ ਨੇ ਆਪ ਹੀ ਇੱਥੇ ਆ ਕੇ ਲਵਾਈ ਹੈ ਜੀ।
ਆਹ ਦਰਸ਼ਕੋ, ਐਡਰੈਸ ਆ ਬਾਈ ਹੁਣਾਂ ਦਾ ਸੋਹੀ ਮੋਡੀਫਾਇਰਸ। ਨੇੜੇ ਹੋ ਕੇ ਦਿਖਾ ਦੇ ਬਾਈ। 9855007590, 29, ਸੌਰੀ, 9855007529, ਇਹ ਨੰਬਰ ਆ ਬਾਈ ਹੁਣਾਂ ਦਾ। ਟਰੈਕਟਰ ਬਾਈ ਤੁਹਾਨੂੰ ਕਿਵੇਂ ਲੱਗ ਰਿਹਾ, ਕਮੈਂਟ ਵੀ ਕਰੀ ਜਾਓ, ਦੱਸੀ ਜਾਓ ਸਾਨੂੰ। ਜੋ ਕਮੀਆਂ ਪੇਸ਼ੀਆਂ ਲੱਗਦੀਆਂ ਨੇ ਨਾ, ਉਹ ਵੀ ਸਾਨੂੰ ਦੱਸ ਦਿਆ ਕਰੋ, ਅੱਗੇ ਤੋਂ ਹੋਰ ਟਰੈਕਟਰਾਂ 'ਚ ਕੱਢੀਆਂ ਜਾਂਦੇ ਨੇ ਬਾਈ। ਇੱਕ ਆਹ ਛਤਰੀ ਫਿਰ ਬਾਈ ਕਰਤੀ ਹੈ।
ਹਾਂਜੀ, ਇਹ ਉਹਨਾਂ ਦੇ ਜਿਨ੍ਹਾਂ ਦਾ ਟਰੈਕਟਰ ਹੈ, ਉਹਨਾਂ ਦੇ ਬਜ਼ੁਰਗਾਂ ਦੀ ਫੋਟੋ ਹੈ ਜੀ, ਉਹਨਾਂ ਦੀ ਯਾਦ 'ਚ।
ਠੀਕ ਹੈ।
ਫਿਰ ਇਹ ਲਵਾਈ ਹੈ।
ਬਾਈ ਇਹਨਾਂ ਦੀ ਲਾਤੀ ਬਜ਼ੁਰਗਾਂ ਦੀ ਫੋਟੋ ਵਿੱਚ ਹੈ ਜੀ।
ਹਾਂਜੀ, ਇਹਨਾਂ ਦੇ ਫਾਦਰ ਸਾਹਿਬ ਦੀ ਯਾਦ 'ਚ ਇਹਨਾਂ ਨੇ ਬਣਵਾਈ ਹੈ ਜੀ।
ਇੱਕ ਤਾਂ
ਟਰੈਕਟਰ ਵੀ ਅਸਲ ਉਹਨਾਂ ਦੀ ਨਿਸ਼ਾਨੀ ਹੈ ਜੀ ਇਹ।
ਹਾਂ।
ਤੇ ਤਾਂ ਕਰਕੇ ਉਹਨਾਂ ਨੇ ਇਹ ਰਿਸਟੋਰ ਕਰਾਇਆ ਜੀ। ਵੈਸੇ ਤਾਂ ਇਹਨਾਂ ਦਾ ਸੀਗਾ ਵੀ ਆਪਾਂ ਨਵਾਂ ਲਵਾਂਗੇ ਟਰੈਕਟਰ।
ਠੀਕ ਹੈ ਬਾਈ।
ਤੇ ਉਹ ਇਹਨਾਂ ਨੇ ਨਿਸ਼ਾਨੀ 'ਚ। ਤੇ ਕਸਟਮਰ ਅੱਜ ਸਾਡੇ ਨਾਲ ਨੇ ਜੀ, ਇੱਕ ਛੋਟਾ ਜਿਹਾ ਰਿਵਿਊ ਉਹਨਾਂ ਦਾ ਵੀ ਲੈਂਦੇ ਆ।
ਆ ਜਾਓ ਬਾਈ।
ਆ ਜਾਓ ਅਮਿਤ ਜੀ।
ਸਤਿ ਸ਼੍ਰੀ ਅਕਾਲ ਬਾਈ। ਲੈ ਵੀ ਦਰਸ਼ਕੋ, ਬਾਈ ਹੋਣੀ ਆਏ ਨੇ ਯੂਪੀ ਤੋਂ। ਹੋਰ ਬਾਈ, ਠੀਕ ਠਾਕ ਜੀ?
हाँ जी, बढ़िया जी।
ਹਿੰਦੀ ਚ बात करें कि ਪੰਜਾਬੀ ਚ?
हिंदी से करो तो ज़्यादा बेहतर है।
हिंदी ਚ करें। तो बताओ, आपको गगन भाई का काम कैसे लगा?
जी, बहुत बढ़िया।
बहुत बढ़िया। मन खुश हो गया?
हाँ जी, हाँ जी, बिल्कुल।
ਇੱਕ ਦਰਸ਼ਕਾਂ ਨੂੰ ਹੋਰ ਦੱਸ ਦਈਏ ਬਾਈ, ਥੋੜਾ ਜਿਹਾ ਲਾਈਟਾਂ ਲੂਟਾਂ ਦਾ ਕੰਮ ਇਹਦਾ ਰਹਿੰਦਾ। ਅੱਜ ਬਾਈ ਹੁਣਾਂ ਨੇ ਡਿਲੀਵਰੀ ਲੈਣੀ ਆ, ਕਈ ਦਿਨਾਂ ਤੋਂ ਵੇਟ ਤੇ ਕਰ ਰਹੇ ਸੀ, ਆਏ ਹੋਏ ਸੀ ਉਰੇ। ਤਾਂ ਇਹ ਹੁਣ ਬਾਕੀ ਕੰਮ ਉੱਥੇ ਜਾ ਕੇ ਕਰਾਉਣਗੇ। ਉਸ ਤੋਂ ਬਾਅਦ ਵੀ ਅਸੀਂ ਵੀਡੀਓ ਤੁਹਾਨੂੰ ਸ਼ੂਟ ਕਰਕੇ ਲਾਈਟਾਂ ਲੂਟਾਂ ਚਲਾ ਕੇ ਪਾਵਾਂਗੇ। ਹੋਰ ਬਾਈ, ਕੋਈ ਕਮੀ ਪੇਸ਼ੀ ਲੱਗੀ ਹੋਵੇ?
नहीं नहीं, बहुत बहुत बढ़िया जी।
ਬਹੁਤ ਵਧੀਆ। ਹੋਰ ਉੱਥੋਂ ਫਿਰ ਭੇਜੋਗੇ ਟਰੈਕਟਰ ਸਾਡੇ ਲਵੇ ਹੁਣ ਕੋਈ?
कैसे?
जो ट्रैक्टर वहाँ से यहाँ पे आएगा?
हाँ जी। भेजेंगे, भेजेंगे।
मॉडिफिकेशन के लिए?
मैं अपना ही भेजना अभी।
अच्छा।
हाँ जी।
और कौन सा आएगा अभी?
फोर्ड 3600।
ਦੇਖੋ ਬਾਈ, ਇੱਕ ਨੀਲਾ ਹੋਰ ਅਗਲੀ ਵੀਡੀਓ 'ਚ।
मैं अपना ही भेजना।
हाँ, ठीक है भाई, चलो कोई बात नहीं भाई।
ठीक है।
बहुत बहुत मुबारक आपको। ਠੀਕ ਹੈ। ਦੇਖੋ ਬਾਈ, ਬਹੁਤ ਵਧੀਆ ਲੱਗਿਆ ਬਾਈ ਹੁਣਾਂ ਨਾਲ ਗੱਲ ਕਰਕੇ। ਅੱਗੇ ਤੋਂ ਜੇ ਤੁਹਾਨੂੰ ਕੋਈ ਸਾਡੀ ਵੀਡੀਓ 'ਚ ਕਮੀ ਪੇਸ਼ੀ ਲੱਗਦੀ ਹੈ ਜਾਂ ਟਰੈਕਟਰ 'ਚ ਬਾਈ ਕਮੀ ਪੇਸ਼ੀ ਲੱਗਦੀ ਆ ਵੀ ਇੱਥੋਂ ਇਹ ਹੋਰ ਵੀ ਵਧੀਆ ਹੋ ਸਕਦਾ ਸੀ, ਤਾਂ ਕਮੈਂਟਾਂ ਜ਼ਰੂਰ ਦੱਸਿਓ ਅਤੇ ਸਾਡੀ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ, thank you.